ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਜਸਪਾਲ ਸਿੰਘ, ਤੁਸੀਂ ਦੇਖ ਰਹੇ ਹੋ Jagrukta News. Chandigarh ਦੇ ਵਿੱਚ 7.7 ਏਕੜ ਜ਼ਮੀਨ ਦੇ ਹਾਊਸਿੰਗ ਪ੍ਰੋਜੈਕਟ ਦੇ ਬਾਰੇ ਚ ਬੜਾ ਰੌਲਾ ਹੈ। ਮਨੀ ਮਾਜਰਾ ਦੇ ਵਿੱਚ ਵੱਡਾ ਹਾਊਸਿੰਗ ਪ੍ਰੋਜੈਕਟ ਲਿਆ ਕੇ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਹਰਪ੍ਰੀਤ ਬਬਲਾ ਜੀ ਇਹ ਦਾਅਵਾ ਕਰ ਰਹੇ ਨੇ ਕਿ ਚੰਡੀਗੜ੍ਹ ਦੀ ਨਗਰ ਨਿਗਮ ਦੀ ਫਾਈਨੈਂਸ਼ੀਅਲ ਪੋਜੀਸ਼ਨ ਸੁਧਰ ਜਾਏਗੀ। ਆਓ ਅਸੀਂ ਗੱਲ ਕਰੀਏ ਚੰਡੀਗੜ੍ਹ ਨਗਰ ਨਿਗਮ ਦੇ ਐਕਸ ਮੇਅਰ, ਚੰਡੀਗੜ੍ਹ ਕਾਂਗਰਸ ਆਈ ਦੇ ਸੀਨੀਅਰ ਆਗੂ, ਚੰਡੀਗੜ੍ਹ ਕਾਂਗਰਸ ਦੇ ਵਾਈਸ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਜੀ ਦੇ ਨਾਲ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦਰਸ਼ਕਾਂ ਨੂੰ ਦੱਸੋ ਕਿ ਮਨੀ ਮਾਜਰਾ ਜਿਹੜਾ ਤੁਹਾਡਾ ਗੜ੍ਹ ਹੈ, ਜਿੱਥੇ ਦੇ ਤੁਸੀਂ ਮੂਲ ਰਹਿਣ ਵਾਲੇ ਹੈ, ਇੱਥੇ 7.7 ਏਕੜ ਦਾ ਜਿਹੜਾ ਪ੍ਰੋਜੈਕਟ ਆ ਰਿਹਾ, ਬੜਾ ਚਰਚਾ ਹੈ। ਤੁਹਾਡੇ ਕੀ ਵਿਚਾਰ ਹੈ?
ਜਸਪਾਲ ਜੀ, ਪਹਿਲਾਂ ਤਾਂ ਮੈਂ ਤੁਹਾਡੇ ਜਾਗਰੂਕਤਾ ਚੈਨਲ ਦਾ ਧੰਨਵਾਦ ਕਰਾਂਗਾ ਕਿ ਤੁਸੀਂ ਇਸ ਮੁੱਦੇ ਤੇ ਮੇਰੇ ਵਿਚਾਰ ਲੈਣ ਵਾਸਤੇ ਮੈਨੂੰ ਮੌਕਾ ਦਿੱਤਾ ਹੈ। ਇਹ ਪਾਕਟ ਨੰਬਰ 6 ਹੈ ਮਨੀ ਮਾਜਰਾ ਦੀ, ਮਨੀ ਮਾਜਰਾ ਦੀ ਜ਼ਮੀਨ ਹੈ ਔਰ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ 7.7 ਏਕੜ ਗਰੁੱਪ ਹਾਊਸਿੰਗ ਵਾਸਤੇ ਨਿਲਾਮ ਕਰਨ ਜਾ ਰਹੀ ਹੈ। ਇਹ ਏਜੰਡਾ ਤੁਸੀਂ ਪਿੱਛੇ ਦੇਖਿਆ, ਕਾਰਪੋਰੇਸ਼ਨ ਨੇ ਪਾਸ ਕੀਤਾ ਹੈ। ਔਰ ਇਸ
ਲੀਗਲੀ ਪਾਸ ਹੋਇਆ, ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਪਾਸ ਹੋਇਆ?
ਮੈਂ ਉਸੇ ਗੱਲ ਤੇ ਆ ਰਿਹਾ ਜੀ। ਜੀ। ਤੁਸੀਂ ਬਹੁਤ ਵਧੀਆ ਗੱਲ ਕਹੀ ਹੈ। ਇਹ ਏਜੰਡਾ ਪਾਸ ਕਰਨ ਦੇ ਤਰੀਕੇ ਦੇ ਨਾਲ, ਇਹ ਏਜੰਡਾ ਪਾਸ ਕਰਨ ਦੀ ਕਾਹਲੀ ਦੇ ਜੋ ਸਾਹਮਣੇ ਆਈ ਹੈ, ਔਰ ਖਾਸ ਕਰਕੇ ਏਜੰਡਾ ਪਾਸ ਕਰਨ ਵਾਸਤੇ ਸਾਡੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕਾਂਗਰਸ ਦੇ ਕਾਉਂਸਲਰ ਹੈ ਔਰ ਜਿਹੜੇ ਆਮ ਆਦਮੀ ਦੇ ਕਾਉਂਸਲਰ ਹੈ, ਉਹਨਾਂ ਦੇ ਸਾਰੇ ਦੇ ਸਾਰੇ ਕਾਉਂਸਲਰਾਂ ਨੂੰ ਮਾਰਸ਼ਲਾਂ ਦੇ ਨਾਲ ਜ਼ਬਰਦਸਤੀ ਹਾਊਸ ਚੋਂ ਬਾਹਰ ਕੱਢ ਦਿੱਤਾ ਗਿਆ।
ਜੋ ਮਾਰਸ਼ਲਸ ਦੀ ਮਦਦ ਲੈ ਕੇ ਉਹਨਾਂ ਨੂੰ ਬਾਹਰ ਸੁੱਟਿਆ।
ਬਾਹਰ ਕੱਢ ਤਿਆ। ਇਹ ਪ੍ਰਜਾਤੰਤਰ ਦਾ, ਲੋਕਤੰਤਰ ਦਾ, ਡੈਮੋਕ੍ਰੇਸੀ ਦੀ ਹੱਤਿਆ ਹੈ। ਔਰ ਪਿੱਛੇ ਜਿਨ੍ਹਾਂ ਨੇ ਫਿਰ ਪਾਸ ਕੀਤਾ ਬੀਜੇਪੀ ਵਾਲਿਆਂ ਨੇ, ਉਹ ਮਿਨੋਰਿਟੀ ਸੀ, ਹਾਊਸ ਦੀ ਮਿਨੋਰਿਟੀ ਸੀ, ਮੈਜੋਰਿਟੀ ਨਹੀਂ। 19 ਕਾਉਂਸਲਰ ਬਾਹਰ ਬੈਠੇ ਆ, ਉਹਨਾਂ ਨੂੰ ਤੁਸੀਂ ਇਸ ਤੇ ਡਿਸਕਸ਼ਨ ਦਾ ਮੌਕਾ ਨਹੀਂ ਦਿੰਦੇ, ਉਹਨਾਂ ਦੇ ਤੁਸੀਂ ਕਮੈਂਟਸ ਨਹੀਂ ਲੈਂਦੇ, ਉਹਨਾਂ ਦੇ ਤੁਸੀਂ ਇਤਰਾਜ਼ ਨਹੀਂ ਸੁਣਦੇ, ਉਹਨਾਂ ਨੂੰ ਏਜੰਡੇ ਤੇ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਤੇ ਜਿਹੜੇ ਪਿੱਛੇ ਰਹਿ ਗਏ, ਉਹ ਟੋਟਲ 35 ਹੈ।
35 ਦੇ ਵਿੱਚੋਂ
ਉਹ ਮਿਨੋਰਿਟੀ ਰਹਿ ਗਈ ਪਿੱਛੇ। 19 ਤਾਂ ਬਾਹਰ ਨਿਕਲ ਗਏ।
16 ਰਹਿ ਗਏ।
16 ਰਹਿ ਗਏ।
ਹਾਂਜੀ।
ਤੇ ਜਿਹੜੇ ਪਿੱਛੇ 16 ਰਹਿ ਗਏ, ਉਹ ਤਾਂ ਫਿਰ ਮਿਨੋਰਿਟੀ ਹੋਈ ਨਾ, 19 ਤਾਂ ਬਾਹਰ ਹੋ ਗਏ।
ਮਾਈਨੋਰਿਟੀ।
ਟੋਟਲ 35 ਇਲੈਕਟਡ।
35, 35 ਰਹਿ।
ਹਾਂ, ਤੋ ਇਸ ਕਰਕੇ ਉਹ ਮਿਨੋਰਿਟੀ ਨੇ ਪਾਸ ਕੀਤਾ ਹੈ। ਔਰ ਪਾਸ ਕਰਨ ਦਾ ਜਿਹੜਾ ਢੰਗ ਤਰੀਕਾ ਹੈ, ਸਾਰੀ ਦੁਨੀਆ ਨੇ ਦੇਖਿਆ, ਕਿਉਂਕਿ ਹਾਊਸ ਜਿਹੜਾ ਚੱਲਦਾ ਹੈ, ਉਹਦੀ ਵੀਡੀਓ ਵੀ ਬਣਦੀ ਹੈ। ਉਸ ਟਾਈਮ ਚੰਦ ਮਿੰਟਾਂ ਦੇ ਵਿੱਚ ਏਜੰਡਾ ਨੰਬਰ ਫਲਾਣਾ ਫਲਾਣਾ, 7.7 ਏਕੜ ਗਰੁੱਪ ਹਾਊਸਿੰਗ ਵਾਸਤੇ, ਕਹਿੰਦੇ ਪਾਸ ਹੈ ਜੀ, ਪਾਸ ਹੈ ਜੀ। ਔਰ ਸੇਮ ਥੋੜੇ ਹੀ ਉਸੇ ਸਮੇਂ 'ਚ ਨਾਲ ਦੀ ਨਾਲ ਉਸ ਪ੍ਰੋਸੀਡਿੰਗ ਦੇ ਮਿੰਟਸ ਵੀ ਕਨਫਰਮ ਕਰਤੇ ਸੇਮ ਮੀਟਿੰਗ 'ਚ, same time, within few minutes.
Within few minutes.
Within few minutes.
ਆਮ ਤੌਰ ਤੇ ਤਾਂ ਇਹ ਜਿਹੜਾ ਕਨਫਰਮੇਸ਼ਨ ਹੈ, ਨੈਕਸਟ ਮੀਟਿੰਗ 'ਚ ਹੁੰਦੀ ਹੈ।
ਬਿਲਕੁਲ ਠੀਕ ਹੈ। ਮੈਂ ਦੇਖੋ, ਤੁਹਾਨੂੰ ਪਤਾ ਮੈਂ ਮੇਅਰ ਰਿਹਾ ਔਰ ਉਸ ਵੇਲੇ ਰਿਕਾਰਡ ਕੰਮ ਹੋਏ, ਤੁਹਾਨੂੰ ਵੀ ਪਤਾ ਹੈ, ਤੁਸੀਂ ਮਨੀ ਮਾਜਰੇ ਦੇ ਰਹਿਣ ਵਾਲੇ ਹੋ। ਮਿੰਟਸ ਦਾ ਸਿਸਟਮ ਇਹ ਹੈ ਕਿ ਇੱਕ ਮੀਟਿੰਗ ਦੀ ਪ੍ਰੋਸੀਡਿੰਗ ਬਣਦੀ ਹੈ, ਜੋ ਕਿਸੇ ਕਾਉਂਸਲਰ ਨੇ ਕਿਹਾ ਉਹ ਅਗਲੀ ਮੀਟਿੰਗ 'ਚ ਸਰਕੂਲੇਟ ਹੁੰਦੇ ਸਾਰੇ ਕਾਉਂਸਲਰਾਂ ਨੂੰ। ਉਹਦੇ 'ਚ ਫੇਰ ਨੈਕਸਟ ਮੀਟਿੰਗ ਜਦੋਂ ਆਉਂਦੀ ਹੈ, ਉਹ ਮਿੰਟਸ ਪੜ੍ਹੇ ਜਾਂਦੇ ਆ, ਸਾਰੀ ਪੇਜ ਵਾਈਜ਼ ਸਾਰਾ ਟੋਟਲ ਉਹਦੀ ਰੀਡਿੰਗ ਹੁੰਦੀ ਹੈ। ਔਰ ਉਹਦੇ 'ਚ ਕਿਸੇ ਕਾਉਂਸਲਰ ਨੇ ਕੋਈ ਗੱਲ ਕਹੀ ਹੁੰਦੀ ਹੈ, ਰਿਕਾਰਡ ਨਹੀਂ ਹੋਈ, ਰਿਕਾਰਡ ਕਰਾ ਸਕਦਾ ਹੈ। ਕਿਸੇ ਦੀ ਕੋਈ ਗੱਲ ਗਲਤ ਲਿਖੀ ਗਈ ਹੈ, ਉਹ ਕਟਵਾ ਸਕਦਾ ਹੈ। ਇਹ ਸਾਡੇ ਕਾਰਪੋਰੇਸ਼ਨ ਐਕਟ 'ਚ ਪ੍ਰੋਵੀਜ਼ਨ ਹੈ, ਰੂਲਾਂ 'ਚ ਪ੍ਰੋਵੀਜ਼ਨ ਹੈ। ਇਹ ਮਿੰਟਸ ਤਾਂ ਸਰਕੂਲੇਟ ਹੀ ਨਹੀਂ ਹੋਏ, ਕਾਉਂਸਲਰ ਤਾਂ ਬਾਹਰ ਕੱਢਤੇ 19, ਮਿਨੋਰਟੀ ਨੇ ਪਾਸ ਕਰਤੇ ਆ, ਤੇ ਕਿਸ ਤਰ੍ਹਾਂ ਆਪਾਂ ਇਹਨੂੰ ਲੀਗਲ ਏਜੰਡਾ ਕਹਿ ਸਕਦੇ ਪਾਸ ਹੋਇਆ?
ਇਲੀਗਲੀ ਪਾਸ।
ਇਹ ਟੋਟਲੀ ਇਲੀਗਲ ਪਾਸ।
ਟੋਟਲੀ ਇਲੀਗਲ ਪਾਸ ਕੀਤਾ। ਤਾਂ ਉਸ ਤੋਂ ਬਾਅਦ ਤਾਂ ਸ਼ਾਇਦ ਇਤਰਾਜ਼ ਵੀ ਉੱਪਰ ਹਾਇਰ ਅਥਾਰਟੀ ਦੇ ਕੋਲ ਚਲੇ ਗਿਆ, ਕੰਪੀਟੈਂਟ ਆਫੀਸਰ ਦੇ ਕੋਲ ਚਲੇ ਗਿਆ।
ਮੈਂ ਤੁਹਾਡੇ ਨੋਟਿਸ ਤੇ ਲਿਆਉਣਾ ਚਾਹੁੰਦਾ ਔਰ ਸਾਰੀ ਚੰਡੀਗੜ੍ਹ ਦੀ ਜਨਤਾ ਨੂੰ ਵੀ ਦੱਸਣਾ ਚਾਹੁੰਦਾ ਕਿ ਮਿਨੋਰਟੀ ਨਾਲ ਧੱਕੇ ਨਾਲ ਜ਼ਬਰਦਸਤੀ ਲੋਕਤੰਤਰ ਦੀ ਹੱਤਿਆ ਕਰਕੇ ਇਹ ਜਿਹੜਾ ਏਜੰਡਾ ਪਾਸ ਹੋਇਆ, ਇਸ ਏਜੰਡੇ ਦੇ ਖਿਲਾਫ 19 ਕੌਂਸਲਰਾਂ ਨੇ ਇਹ ਲਿਖ ਕੇ ਦੇ ਦਿੱਤਾ ਹੈ ਕਿ ਇਹ ਏਜੰਡਾ ਗਲਤ ਹੈ, ਸਾਨੂੰ ਇਸ ਤੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ, ਸਾਨੂੰ ਇਸ ਨੂੰ ਪੜ੍ਹਨ ਦਾ ਮੌਕਾ ਦਿੱਤਾ ਨਹੀਂ ਗਿਆ, ਹਾਊਸ 'ਚ ਸਾਨੂੰ ਡਿਸਕਸ਼ਨ ਦਾ ਮੌਕਾ ਨਹੀਂ ਮਿਲਿਆ, ਇਸ ਨੂੰ ਰੱਦ ਕੀਤਾ ਜਾਵੇ। ਸੋ ਮੈਂ ਇਹ ਬੇਨਤੀ ਕਰਾਂਗਾ ਸੈਕਟਰੀ ਲੋਕਲ ਗਵਰਨਮੈਂਟ ਨੂੰ ਵੀ, ਉਹ ਆਬਜੈਕਸ਼ਨ ਗਿਆ, ਕਮਿਸ਼ਨਰ ਸਾਹਿਬ ਨੂੰ ਵੀ ਗਿਆ, ਸੈਕਟਰੀ ਲੋਕਲ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਇਸ ਏਜੰਡੇ ਨੂੰ ਰੱਦ ਕਰ ਦੇਣ। ਇਹ ਏਜੰਡਾ ਲੋਕ ਹਿੱਤ 'ਚ ਨਹੀਂ ਹੈ, ਇਹਦੇ 'ਚ ਕੋਈ ਨਾ ਕੋਈ ਕਿਸੇ ਨਾ ਕਿਸੇ ਤਕੜੇ ਭ੍ਰਸ਼ਟਾਚਾਰ ਦੀ ਬੂ ਆਉਂਦੀ ਹੈ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਵੱਡਾ ਜੋ ਇੱਕ ਤਰ੍ਹਾਂ ਨਾਲ ਕਰਪਸ਼ਨ ਦਾ ਅੰਦੇਸ਼ਾ ਹੈ?
ਬਿਲਕੁਲ ਹੋ ਸਕਦਾ। ਜੇ ਨਹੀਂ ਸੀ ਤੇ ਕੀ ਲੋੜ ਸੀ ਬਾਹਰ ਕੱਢਣ ਦੀ ਸਾਡੇ ਕੌਂਸਲਰਾਂ ਨੂੰ? 19 ਕੌਂਸਲਰ ਕਿਉਂ ਬਾਹਰ ਕੱਢੇ ਗਏ?
ਉਹ ਗੱਲ ਹੋ ਗਈ, ਉਸ ਤੋਂ ਨੈਕਸਟ ਮੀਟਿੰਗ ਦਾ ਵੀ ਜਿਹੜਾ ਪ੍ਰੋਵੀਜ਼ਨ ਸੀਗਾ, ਉਹ ਵੀ ਨਹੀਂ ਰੱਖਿਆ।
ਹਾਂ, ਇਹ ਟੋਟਲੀ ਇਲੀਗਲ ਹੈ, ਟੋਟਲੀ ਰੂਲਾਂ ਦੇ ਅਗੇਂਸਟ ਹੈ। ਮਿਊਨਿਸਪਲ ਕਾਰਪੋਰੇਸ਼ਨ ਦੇ ਐਕਟ ਦੀ ਪਾਲਣਾ ਨਹੀਂ ਕੀਤੀ ਗਈ, ਰੂਲਾਂ ਦੀ ਪਾਲਣਾ ਨਹੀਂ ਕੀਤੀ ਗਈ ਔਰ ਕੌਂਸਲਰਾਂ ਨੂੰ ਮਿਸਬਿਹੇਵ ਕਰਕੇ ਕੱਢਿਆ ਗਿਆ। ਇਹਦੇ ਕੋਈ ਨਾ ਕੋਈ ਕਿਸੇ ਦਾ ਵੈਸਟਡ ਇੰਟਰਸਟ ਹੈ।
ਹਾਂ, ਕਿਸੇ ਨਾ ਕਿਸੇ ਖਾਸ, ਮਤਲਬ ਉਹਨਾਂ ਦਾ ਰੁਚੀ ਹੈ, ਕੁਝ ਕਿਸੇ ਨੂੰ ਫਾਇਦਾ ਪਹੁੰਚਾ ਸਕਦਾ।
ਫਾਇਦਾ ਪਹੁੰਚਾ ਸਕਦਾ।
ਮਤਲਬ ਇਹੀ ਗੱਲ ਨਹੀਂ?
ਹਾਂਜੀ।
ਹਾਂਜੀ।
ਔਰ ਦੂਜੀ ਗੱਲ ਮੈਂ ਜਸਪਾਲ ਜੀ ਇਹਦੇ 'ਚ ਦੱਸਣਾ ਚਾਹੁੰਦਾ ਕਿ ਇਹ ਟੋਟਲ ਪਾਕਟ ਨੰਬਰ 6 ਦੀ ਜਿਹੜੀ ਜਗ੍ਹਾ ਹੈ, 19.2 ਏਕੜ ਬਚੀ ਹੋਈ ਹੈ। ਕੁਝ ਏਰੀਆ 'ਚ ਕਬਰਸਤਾਨ 'ਚ ਨਿਕਲ ਗਈ, ਕੁਝ ਏਰੀਆ ਸੰਤ ਨਿਰੰਕਾਰੀ ਭਵਨ ਹੈ, ਇੱਕ ਸਕੂਲ ਉੱਥੇ ਬਣਿਆ। ਬਾਕੀ ਜਿਹੜੀ ਜਗ੍ਹਾ ਅਵੇਲੇਬਲ ਸੀ, ਉਹ ਸੀ 19.2 ਏਕੜ। 19.2 ਏਕੜ ਚੋਂ ਸਿਰਫ 7.7 ਏਕੜ ਦੇ ਹੀ ਪੈਸੇ ਮਿਲਣੇ ਆ ਗਰੁੱਪ ਹਾਊਸਿੰਗ ਦੀ ਆਕਸ਼ਨ ਕਰਕੇ।
ਬਾਕੀ?
ਬਾਕੀ 6 ਏਕੜ ਦਾ ਕਹਿੰਦੇ ਰੋਡ ਬਰਮ ਚਲੀ ਗਈ, ਬੜੀ ਬੜੀ ਚੌੜੀਆਂ ਸੜਕਾਂ ਕੱਢ ਦੇਣੀਆਂ ਔਰ 4.5 ਏਕੜ 'ਚ ਗਰਾਊਂਡ ਬਣ ਜਾਣਾ ਹੈ। ਇੱਕ ਬੂਥ ਕਹਿ ਰਹੇ ਆ, ਉਹ ਵੀ ਸਿਰਫ ਅੱਧੇ ਏਕੜ 'ਚ।
ਉਹ ਬੂਥ ਵੀ ਅਜੇ ਇਹ ਕਲੀਅਰ ਨਹੀਂ ਹੈ ਕਿ ਕਾਰਪੋਰੇਸ਼ਨ ਕਿਸ ਤਰ੍ਹਾਂ ਆਕਸ਼ਨ ਕਰੇਗੀ, ਕਿਆ ਉਹ ਇਹਦੇ ਨਾਲ ਹੀ ਚਲੇ ਜਾਣਗੇ ਗਰੁੱਪ ਹਾਊਸਿੰਗ ਦੇ ਨਾਲ ਜਾਂ ਕਾਰਪੋਰੇਸ਼ਨ ਆਕਸ਼ਨ ਕਰੇਗੀ। ਜੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ 8 ਏਕੜ ਦੇ ਹੀ ਪੈਸੇ ਆਪਾਂ ਵੱਟੇ, ਜੀ। ਬਾਕੀ ਵੀ ਜਗ੍ਹਾ ਤਾਂ ਸਾਡੀ ਇਦਾਂ ਹੀ ਚਲੀ ਗਈ।
ਜੀ, ਜੀ।
ਔਰ ਦੂਜਾ ਇੱਕ ਜਿਹੜਾ ਮਾੜਾ ਚੈਪਟਰ ਹੈ, ਮਨੀ ਮਾਜਰੇ ਦਾ ਨਿਵਾਸੀ ਹੋਣ ਦੇ ਨਾਤੇ ਮੈਂ ਕਹਾਂਗਾ, ਕਿਉਂਕਿ ਸਾਡੀਆਂ ਜ਼ਮੀਨਾਂ ਐਕਵਾਇਰ ਹੋਈਆਂ, 1,65,400 ਰੁਪਏ ਪਰ ਏਕੜ ਨੂੰ ਇਹ 1990-91 ਚ ਜ਼ਮੀਨ ਲੋਕਾਂ ਤੋਂ, ਜ਼ਿਮੀਂਦਾਰਾਂ ਤੋਂ, ਮਨੀ ਮਾਜਰੇ ਤੋਂ ਲਈ ਗਈ ਹੈ।
ਐਕਵਾਇਰ ਕੀਤੀ ਗਈ ਹੈ। ਇਹ ਆਪਣੀ ਸਾਰੀ ਗੱਲ ਕਰਤੀ ਜੀ ਪ੍ਰੋਜੈਕਟ ਦੇ ਬਾਰੇ।
ਹਾਂਜੀ।
ਹੁਣ ਇਸ ਤੋਂ ਇਲਾਵਾ ਕੋਈ ਖਾਸ ਗੱਲ ਕਰਨਾ ਚਾਹੋਗੇ?
ਮੈਂ ਗੱਲ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਪਲੈਨਿੰਗ ਦੇ ਨਾਲ ਸਾਡੀ ਨਗਰ ਨਿਗਮ ਦੀ 19.2 ਏਕੜ ਜਗ੍ਹਾ ਟੋਟਲ ਹੀ ਜਾ ਰਹੀ ਹੈ ਹੱਥੋਂ।
ਜੀ। ਮੰਨ ਲਓ 19.2 ਏਕੜ ਜ਼ਮੀਨ ਦੇ ਕੇ ਔਰ ਕੀਮਤ ਲਈ ਜਾ ਰਹੀ
ਪੈਸੇ 7.7 ਏਕੜ ਗਰੁੱਪ ਹਾਊਸਿੰਗ ਦੀ।
ਗਰੁੱਪ ਹਾਊਸ।
ਚਲੋ ਅੱਧਾ ਏਕੜ ਜੇ ਕਮਰਸ਼ੀਅਲ ਬੂਥਾਂ ਦੀ ਵੀ ਲਾ ਲਓ ਤਾਂ ਟੋਟਲ ਲਾ ਲਓ ਤਕਰੀਬਨ 8 ਏਕੜ ਦੀ।
8 ਏਕੜ ਦੀ, ਯਾਨੀ ਕਿ 19 ਏਕੜ ਤੋਂ ਵੱਧ ਦੇ ਰਹੇ ਹੈ, 8 ਦੀ ਕੀਮਤ ਲੈ ਰਹੇ ਨੇ।
ਹਾਂ, ਇਹਦੇ ਚ ਮੈਂ ਇੱਕ ਕੁਐਸਚਨ ਕਰਨਾ ਚਾਹੁੰਦਾ ਕਿ ਗਰੁੱਪ ਹਾਊਸਿੰਗ ਨੂੰ ਪਹਿਲਾਂ ਵੀ ਆਕਸ਼ਨ ਹੋਈ ਹੈ। ਮੇਰੇ ਟਾਈਮ ਹੀ ਜਦੋਂ ਮੈਂ ਮੇਅਰ ਸੀ 2006 ਚ, ਉਦੋਂ ਅਸੀਂ ਆਕਸ਼ਨ ਕੀਤੀ ਸੀ ਜਿਹੜੀ ਇਹ ਉੱਪਲ ਮਾਰਬਲ ਆਰਕ ਵਾਲੀ।
ਜੀ।
ਇਹ 5.3 ਏਕੜ ਹੈ।
5.3 ਏਕੜ।
3 ਏਕੜ ਹੈ। 5.3 ਏਕੜ ਦੀ 3 ਏਕੜ ਅਸੀਂ ਇੱਕ ਵੱਡਾ ਚੰਕ ਇਕੱਠਾ ਹੀ ਆਕਸ਼ਨ ਕੀਤਾ ਸੀ। ਉਸ ਵੇਲੇ 2006, ਅੱਜ ਤੋਂ 19 ਸਾਲ ਦੀ ਗੱਲ ਹੋ ਗਈ, ਉਸ ਵੇਲੇ 108 ਕਰੋੜ ਦੀ ਵਿਕੀ ਸੀ।
ਇਹਦੇ ਵਿੱਚ ਡਿਟੇਲ ਦੇ ਵਿੱਚ ਤੁਹਾਡੇ ਕੋਲ ਗੱਲ ਰੱਖਾਂਗੇ। ਇਸ ਵਿੱਚ ਹੋਰ ਸਾਨੂੰ ਸਟੱਡੀ ਕਰਨ ਦੀ ਲੋੜ ਹੈ। ਚੰਡੀਗੜ੍ਹ ਨਗਰ ਨਿਗਮ ਨੂੰ ਕਿਸੇ ਤਰੀਕੇ ਨਾਲ ਫਾਈਨੈਂਸ਼ੀਅਲ ਬੈਨੀਫਿਟ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਦਾ ਇੱਕ ਸੁਧਾਰ ਹੋਵੇ। ਤੁਸੀਂ ਸਰਦਾਰ ਸੁਰਿੰਦਰ ਸਿੰਘ ਜੀ ਦੀ ਗੱਲ ਸੁਣੀ, ਇਹਨਾਂ ਦੇ ਵੱਲੋਂ ਮਨੀ ਮਾਜਰਾ ਦੇ ਵਿੱਚ ਜਿਹੜਾ ਸ਼ਿਵਾਲਿਕ ਪਾਰਕ ਦਿੱਤਾ ਗਿਆ, ਅੱਜ ਵੀ ਯਾਦ ਕੀਤਾ ਜਾ ਰਿਹਾ। ਇਦਾਂ ਦੇ ਪਾਰਕ ਹੋਰ ਕਿਸ ਲੀਡਰ ਨੇ ਸ਼ਿਵਾਲਿਕ ਗਾਰਡਨ।
ਸ਼ਿਵਾਲਿਕ ਗਾਰਡਨ।
ਸ਼ਿਵਾਲਿਕ ਗਾਰਡਨ ਵਰਗੇ ਜਿਹੜੇ ਇੱਕ ਤਰ੍ਹਾਂ ਨਾਲ ਸਭ ਦੇ ਭਲੇ ਦੇ ਵਾਸਤੇ ਦਿੱਤੇ ਜਾ ਰਹੇ, ਦਿੱਤੇ ਗਏ ਗਾਰਡਨ ਜ਼ਿਆਦਾ ਨਹੀਂ ਹੈ ਸ਼ਾਇਦ ਚੰਡੀਗੜ੍ਹ 'ਚ, ਔਰ ਮਨੀ ਮਾਜਰਾ ਦੇ ਵਿੱਚ ਤਾਂ ਹੈ ਹੀ ਇੱਕ ਹੈ। ਤਾਂ ਇਸ ਤਰ੍ਹਾਂ ਦੀ ਇਹਨਾਂ ਦੀ ਸੋਚ ਹੈ ਸਰਦਾਰ ਸੁਰਿੰਦਰ ਸਿੰਘ ਜੀ ਦੀ, ਔਰ ਚਾਹੁੰਦੇ ਹੈ ਕਿ ਪੂਰੇ ਮਨੀ ਮਾਜਰੇ ਦਾ ਭਲਾ ਹੋਵੇ, ਚੰਡੀਗੜ੍ਹ ਨਗਰ ਨਿਗਮ ਦਾ ਭਲਾ ਹੋਵੇ ਔਰ ਚੰਡੀਗੜ੍ਹ ਦੇ ਹਰ ਰੈਜ਼ੀਡੈਂਟ ਦਾ ਭਲਾ ਹੋਵੇ। ਜੇ ਤੁਸੀਂ ਵੀ ਚਾਹੁੰਦੇ ਕਿ ਚੰਡੀਗੜ੍ਹ ਦੇ ਹਰ ਰੈਜ਼ੀਡੈਂਟ ਦਾ ਭਲਾ ਹੋਵੇ, ਤਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ ਤਾਂ ਕਿ ਇਹ ਸੱਚਾਈ ਹਰ ਇੱਕ ਚੰਡੀਗੜ੍ਹ ਦੇ ਸ਼ਹਿਰੀ ਤੱਕ ਪਹੁੰਚੇ। ਇਹਦੇ ਨਾਲ ਨਾਲ ਤੁਹਾਡੇ ਨਾਲ ਇੱਕ ਵਾਅਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਜੀ ਮਾਰਬਲੇ ਉੱਪਲ ਮਾਰਬਲ ਬਾਰੇ ਵੀ ਡਿਟੇਲ ਤੁਹਾਨੂੰ ਦੱਸਣਗੇ।
ਉੱਪਲ ਮਾਰਬਲ ਆਰਕ।
ਇਸ ਜ਼ਮੀਨ ਦੀ ਅਸਲੀ ਕੀਮਤ ਕਿਆ ਹੈ, ਇਸ ਬਾਰੇ ਦੱਸਣਗੇ। ਮਨੀ ਮਾਜਰਾ ਦੇ ਬਾਕੀ ਨਾਗਰਿਕਾਂ ਨੂੰ, ਸ਼ਹਿਰੀਆਂ ਨੂੰ ਕਿੱਦਾਂ ਇਹਨਾਂ ਦੇ ਇਹਦੇ ਵਿੱਚ ਸਪੋਰਟ ਮਿਲ ਸਕਦੀ, ਉਸ ਦੇ ਬਾਰੇ ਦੱਸਣਗੇ। ਔਰ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਕਈ ਸਾਲਾਂ ਤੱਕ ਚੰਡੀਗੜ੍ਹ ਨਗਰ ਨਿਗਮ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਦਾ, ਮਤਲਬ ਕਿਸੇ ਤਰ੍ਹਾਂ ਦੀ ਜ਼ਰੂਰਤ, ਇਸ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਇਸ ਬਾਰੇ ਵੀ ਆਪਣੀ ਪਲਾਨਿੰਗ ਦੱਸਣਗੇ। ਲੇਕਿਨ ਇਹ ਵੀਡੀਓ, ਅਗਲੀ ਵੀਡੀਓ ਤਦੇ ਤੁਹਾਨੂੰ ਮਿਲੇਗੀ ਜੇ ਤੁਸੀਂ ਇਸ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਹਰ ਵੀਡੀਓ, ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਿਓ। ਤਾਂ ਤੁਹਾਡੇ ਸਭ ਦੇ ਭਲੇ ਬਾਰੇ ਅਰਦਾਸ, ਬੇਨਤੀਆਂ ਕਿ ਤੁਸੀਂ ਸਾਰੇ ਖੁਸ਼ ਰਹੋ, ਚੰਡੀਗੜ੍ਹ ਆਬਾਦ ਰਹੇ, ਖੁਸ਼ਹਾਲ ਰਹੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਨਮਸਕਾਰ।
ਮਿਹਰਬਾਨੀ ਜੀ, thank you.